ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਾਜੇਸ਼ ਕੁਮਾਰ, ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਪ੍ਰਮਾਤਮਾ ਆਪਦਾ ਮਿਹਰ ਭਰਿਆ ਹੱਥ ਤੁਹਾਡੇ ਸਿਰਾਂ ਤੇ ਹਮੇਸ਼ਾ ਬਣਾ ਕੇ ਰੱਖੇ। ਅ, ਤਾਂ ਦੋਸਤੋ, ਕ੍ਰਾਈਮ ਦੀ ਜੋ ਸਾਡੀ ਸੀਰੀਜ਼ ਦੀ ਸ਼ੁਰੂਆਤ ਕੀਤੀ ਗਈ ਸੀਗੀ, ਅ, ਉਸ ਦੀ ਦੂਜੀ ਕਿਸ਼ਤ ਹੈ ਜਿਹੜੀ ਤੁਹਾਡੇ ਸਾਹਮਣੇ ਕ੍ਰਾਈਮ ਦੀ ਸੀਰੀਜ਼ ਦੀ ਅੱਜ ਲੈ ਕੇ ਹਾਜ਼ਰ ਹੋ ਰਹੇ ਹਾਂ। ਪਰ ਉਸ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ ਹੈ ਦੋਸਤੋ ਕਿ ਸਾਡੇ ਸੋਸ਼ਲ ਮੀਡੀਆ ਦੋ ਪਲੇਟਫਾਰਮ ਹੈ ਜੀ, ਫੇਸਬੁੱਕ, ਇੰਸਟਾਗ੍ਰਾਮ ਤੇ ਹੈ ਜੀ PBC Punjab, YouTube ਤੇ PBC PUNJABI ਤੁਹਾਡਾ ਅਖਬਾਰ। YouTube, Facebook, Instagram, ਇਹ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ। ਜਦੋਂ ਤੁਸੀਂ ਪੰਜਾਬੀ ਦੇ ਵਿੱਚ ਤੁਹਾਡਾ ਅਖਬਾਰ ਟਾਈਪ ਕਰੋਗੇ ਤਾਂ ਸਾਡੇ ਅ, ਜੋ ਚੈਨਲ ਹੈਗਾ ਤੁਹਾਡੇ ਸਾਹਮਣੇ ਆ ਜਾਣਗੇ। ਅ, ਤਾਂ ਇਹ ਬੇਨਤੀ ਹੈ ਜੀ ਕਿ ਸਾਡੇ ਦੋਨੇ ਜੋ ਪਲੇਟਫਾਰਮ ਹੈਗੇ ਆ, ਸੋਸ਼ਲ ਮੀਡੀਆ ਪਲੇਟਫਾਰਮ ਹੈ, ਇਹਨਾਂ ਨੂੰ ਜਰੂਰ ਲਾਈਕ, ਫੋਲੋ, ਸ਼ੇਅਰ ਜਰੂਰ ਕਰੋ, ਸਬਸਕ੍ਰਾਈਬ ਜਰੂਰ ਕਰੋ, ਬੈਲ ਆਈਕਨ ਦਾ ਬਟਨ ਜਰੂਰ ਦੱਬੋ ਤੇ ਦੋਸਤੋ ਕਮੈਂਟ ਜਰੂਰ ਕਰਿਆ ਕਰੋ ਕਿ ਸਾਡੇ ਕੀ ਅ, ਪੂਰਾ ਉਹ ਮਾਮਲਾ ਹੈਗਾ, ਅ, ਕੀ ਕਮੈਂਟਾਂ ਦੇ ਵਿੱਚ ਤੁਸੀਂ ਆਪਦੀ ਰਾਏ ਹੈ ਜਿਹੜੀ ਜਰੂਰ ਦੱਸਿਆ ਕਰੋ। ਤਾਂ ਦੋਸਤੋ, ਅ, ਜੋ ਖਬਰ ਜੋ ਕ੍ਰਾਈਮ ਦੀ ਇਹ ਸਟੋਰੀ ਹੈਗੀ ਹੈ, ਇਹ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਹੈਗਾ ਅ, ਕਿ ਦੋਸਤੋ, ਅ, ਜੋ ਕ੍ਰਾਈਮ ਹੈਗਾ ਨਾ, ਇਹਦੇ ਰਾਹ ਤੇ ਚੱਲਣਾ ਬਹੁਤ ਮਾੜੀ ਗੱਲ ਹੈ। ਸਾਡੀ ਅੱਜ ਦੀ ਨੌਜਵਾਨੀ ਹੈ ਜਿਹੜੀ, ਉਸ ਨੂੰ ਬੇਨਤੀ ਹੈ ਕਿ ਕਦੇ ਵੀ ਅ, ਜੋ ਕ੍ਰਾਈਮ ਹੈਗਾ ਉਸ ਦੇ ਰਾਹ ਤੇ ਨਾ ਚੱਲੋ, ਕਿਉਂਕਿ ਇਹਦਾ ਐਂਡ ਹੈ ਜਿਹੜਾ ਉਹ ਮਾੜਾ ਹੀ ਮਾੜਾ ਹੈਗਾ। ਕਿਉਂਕਿ ਜਦੋਂ ਕੋਈ ਅ, ਬੱਚਾ, ਕੋਈ ਨੌਜਵਾਨ ਕ੍ਰਾਈਮ ਦੇ ਰਾਹ ਤੇ ਚੱਲਦਾ ਹੈ ਤਾਂ ਉਸ ਦਾ ਅੰਤ ਹੈ ਜਿਹੜਾ ਉਹ ਮਾੜਾ ਹੀ ਹੁੰਦਾ ਹੈ ਔਰ ਆਖਰਕਾਰ ਅ, ਉਸਦੇ ਮਾਂ-ਬਾਪ ਹੈ ਜਿਹੜੇ, ਉਹਨਾਂ ਦੇ ਕੋਲ ਰੋਣ ਤੋਂ ਇਲਾਵਾ ਕੋਈ ਵੀ ਅ, ਪਿੱਛੇ ਜੋ ਹੋਰ ਹੱਲ ਨਹੀਂ ਰਹਿ ਜਾਂਦਾ। ਬਹੁਤ ਸਾਰੇ ਉਦਾਹਰਨਾਂ ਨੇ ਸਾਡੇ ਕੋਲੇ, ਵਿੱਕੀ ਗੌਂਡਰ, ਪ੍ਰੇਮਾ ਲਾਹੌਰੀਆ, ਇਹੋ ਜਿਹੇ ਬਹੁਤ ਸਾਰੇ ਗੈਂਗਸਟਰ ਹੈਗੇ ਆ ਜਿਨ੍ਹਾਂ ਦੇ ਅ, ਉਸ ਸਮੇਂ ਆਪਦੀ ਜਵਾਨੀ ਦੇ ਵਿੱਚ ਜ਼ਰੂਰ ਇਹ ਅ, ਲੱਗਿਆ ਕਿ ਹਾਂਜੀ ਅਸੀਂ ਗੈਂਗਸਟਰ ਇਹ ਵੋ, ਲੇਕਿਨ ਜਦੋਂ ਮਾਰੇ ਗਏ ਤਾਂ ਉਹਨਾਂ ਦੇ ਪਰਿਵਾਰ ਨੂੰ ਮੁੜ ਕੇ ਪੁੱਛਣ ਵਾਲਾ ਵੀ ਕੋਈ ਨਹੀਂ ਸੀਗਾ। ਜਿਹੜੇ ਕਹਿੰਦੇ ਸੀ ਵੀ ਸਾਡੇ ਦੋਸਤ ਹੈਗੇ ਆ ਜੀ, ਸ- ਹਜ਼ਾਰਾਂ ਦੀ ਗਿਣਤੀ 'ਚ ਦੋਸਤ ਹੈ, ਹੋਰ ਹੈ, ਕੋਈ ਨਹੀਂ ਮਗਰ ਆਉਂਦਾ। ਇਸ ਕਰਕੇ ਸਾਡੇ ਨੌਜਵਾਨਾਂ ਨੂੰ ਮੇਰੀ ਬੇਨਤੀ ਹੈ ਕਿ ਆਪਦਾ ਸਹੀ ਕੰਮ ਕਰੋ, ਆਪਦੀ ਦਸਾਂ ਨੌਹਾਂ ਦੀ ਕਿਰਤ ਕਰੋ, ਅ, ਸਿੱਧੇ ਰਾਹ ਤੇ ਚੱਲੋ। ਪੁੱਠੇ ਰਾਹ ਤੇ ਚੱਲਣ ਵਾਲਾ ਕਦੇ ਵੀ ਕਾਮਯਾਬ ਨਹੀਂ ਹੋ ਸਕਦਾ ਅਤੇ ਨਾ ਹੀ ਕਦੇ ਪ੍ਰਮਾਤਮਾ ਪੁੱਠੇ ਰਾਹ ਤੇ ਚੱਲਣ ਵਾਲੇ ਵਿਅਕਤੀ ਦਾ ਸਾਥ ਦਿੰਦਾ ਹੈ। ਅ, ਤਾਂ ਦੋਸਤੋ, ਜੋ ਕਹਾਣੀ ਜੋ ਕ੍ਰਾਈਮ ਦੀ ਹੈਗੀ ਹੈ, ਕ੍ਰਾਈਮ ਦੀ ਸੀਰੀਜ਼ ਹੈ, ਉਹਦੀ ਦੂਜੀ ਕਿਸ਼ਤ ਹੈ ਜਿਹੜੀ ਅੱਜ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋ ਰਹੇ ਹਾਂ। ਇਹ ਅ, ਜੋ ਕ੍ਰਾਈਮ ਦੀ ਹੈਗੀ ਦੂਜੀ ਕਿਸ਼ਤ, ਇਹ ਸੁੱਖਾ ਕਾਹਲਵਾਂ ਗੈਂਗਸਟਰ ਸੀਗਾ ਜੀ ਪੰਜਾਬ ਦੇ ਵਿੱਚ, ਜਿਸ ਦਾ ਅ, ਕਤਲ ਹੈ ਜਿਹੜਾ ਉਹ ਹੋ ਗਿਆ ਸੀਗਾ। ਇਸ ਮਾਮਲੇ ਦੇ ਵਿੱਚ ਤੁਹਾਡੇ ਨਾਲ ਸ਼ੁਰੂਆਤ ਹੈ ਜਿਹੜੀ ਕਰਨ ਜਾ ਰਹੇ ਹਾਂ। ਦੋਸਤੋ, ਤੁਸੀਂ ਅਕਸਰ ਸੁਣਿਆ ਹੋਣਾ ਕਿ ਪੁਲਿਸ ਬਦਮਾਸ਼ਾਂ ਨੂੰ ਕਹਿੰਦੀ ਹੁੰਦੀ ਹੈ ਕਿ ਪੁਲਿਸ ਨੇ ਤੁਹਾਨੂੰ ਚਾਰੋਂ ਪਾਸੋਂ ਘੇਰ ਲਿਆ ਹੈ ਤੇ ਤੁਸੀਂ ਆਪਣੇ ਹਥਿਆਰ ਸਿੱਟ ਕੇ ਸਰੈਂਡਰ ਕਰ ਦਿਓ ਅਤੇ ਅ, ਪਰ ਨੈਸ਼ਨਲ ਹਾਈਵੇ ਤੇ ਫਗਵਾੜਾ ਦੇ ਨਜ਼ਦੀਕ ਅ, ਦੋ ਕੈਦੀਆਂ ਨੂੰ ਲੈ ਕੇ ਜਾ ਰਹੀ ਇੱਕ ਪੁਲਿਸ ਦੀ ਗੱਡੀ, ਜਿਸ ਦੇ ਵਿੱਚ ਛੇ ਪੁਲਿਸ ਕਰਮਚਾਰੀ ਸਨ ਅਤੇ ਦੋ ਕੈਦੀ ਸਵਾਰ ਸਨ, ਉਹਨਾਂ ਨੂੰ ਅ, ਉਸ ਪੁਲਿਸ ਦੀ ਗੱਡੀ ਨੂੰ ਦਸ ਤੋਂ ਬਾਰਾਂ ਬਦਮਾਸ਼ ਜੋ ਕਿ ਫੋਰਚੂਨਰਾਂ ਦੇ ਵਿੱਚ ਸਵਾਰ ਸੀਗੇ ਘੇਰ ਲੈਂਦੇ ਹੈਗੇ ਆ ਤੇ ਚਾਰੇ ਪਾਸੋਂ ਘੇਰਨ ਤੋਂ ਬਾਅਦ ਪੁਲਿਸ ਕਰਮਚਾਰੀਆਂ ਤੇ ਉਹਨਾਂ ਦੇ ਵਿੱਚੋਂ ਇੱਕ ਕੈਦੀ ਨੂੰ ਨੀਚੇ ਉਤਾਰ ਦਿੰਦੇ ਆ ਤੇ ਦੂਸਰਾ ਕੈਦੀ, ਜਿਸ ਦਾ ਨਾਂ ਸੁੱਖਾ ਕਾਹਲਵਾਂ ਹੁੰਦਾ ਹੈ, ਉਸ ਦੇ ਸੌ ਤੋਂ ਵੱਧ ਗੋਲੀਆਂ ਮਾਰਦੇ ਨੇ।
ਅਤੇ ਇਸ ਤੋਂ ਜੋ ਮਾਮਲੇ ਦੇ ਵਿੱਚ ਸੁੱਖਾ ਕਾਹਲਵਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤਾਂ ਦੋਸਤੋ, ਇਹ ਤੁਹਾਡੇ ਨਾਲ ਵਿਸਤਾਰ ਨਾਲ ਜੋ ਕਹਾਣੀ ਹੈਗੀ ਹੈ ਸ਼ੁਰੂ ਕਰਨ ਜਾ ਰਹੇ ਹਾਂ। ਦੋਸਤੋ, ਪੰਜਾਬ ਦਾ ਜ਼ਿਲ੍ਹਾ ਜਲੰਧਰ ਹੈ ਜੀ, ਜਲੰਧਰ ਦਾ ਪਿੰਡ ਕਾਹਲਵਾਂ ਹੈਗਾ ਜੀ। ਕਾਹਲਵਾਂ ਪਿੰਡ ਦੇ ਵਿੱਚ ਇੱਕੀ ਜੂਨ ਉੱਨੀ ਸੌ ਸਤਾਸੀ ਨੂੰ ਇੱਕ ਲੜਕੇ ਦਾ ਜਨਮ ਹੁੰਦਾ ਹੈ, ਜਿਸ ਦੇ ਪਿਤਾ ਦਾ ਨਾਮ ਸੁਦਰਸ਼ਨ ਸਿੰਘ ਅਤੇ ਮਾਤਾ ਦਾ ਨਾਮ ਹਰਜਿੰਦਰ ਕੌਰ ਹੁੰਦਾ ਹੈ। ਅਤੇ ਮਾਂ-ਬਾਪ ਦੇ ਜੋ ਸੁਖਵਿੰਦਰ ਸਿੰਘ ਉਰਫ ਸੁੱਖਾ ਕਾਹਲਵਾਂ ਅਤੇ ਉਸਦਾ ਇੱਕ ਹੋਰ ਭਰਾ ਸਮੇਤ ਦੋ ਪੁੱਤਰ ਹੁੰਦੇ ਨੇਗੇ। ਅਤੇ ਸੁੱਖੇ ਦਾ ਜਦੋਂ ਜਨਮ ਹੁੰਦਾ ਤਾਂ ਇਸ ਦੇ ਮਾਤਾ ਪਿਤਾ ਇਸ ਦਾ ਨਾਮ ਸੁਖਵਿੰਦਰ ਸਿੰਘ ਰੱਖਦੇ ਆ, ਪਰ ਸਾਰਾ ਪਰਿਵਾਰ ਉਸ ਨੂੰ ਸੁੱਖੇ ਦੇ ਨਾਮ ਤੋਂ ਬੁਲਾਉਂਦਾ ਹੈ। ਇੱਥੇ ਇਹ ਵੀ ਦੱਸ ਦਈਏ ਕਿ ਕਾਹਲਵਾਂ ਪਿੰਡ ਦੇ ਵਿੱਚ ਕੋਈ ਵੀ ਅਜਿਹਾ ਘਰ ਨਹੀਂ ਹੈਗਾ ਜਿਹੜੇ ਘਰ ਦੇ ਵਿੱਚੋਂ ਕੋਈ ਵੀ ਇੱਕ ਵਿਅਕਤੀ ਵਿਦੇਸ਼ ਦੇ ਵਿੱਚ ਸੈਟਲ ਨਾ ਹੋਇਆ ਹੋਵੇ। ਕਹਿਣ ਦਾ ਮਤਲਬ ਕਿ ਇਸ ਕਾਹਲਵਾਂ ਪਿੰਡ ਦੇ ਵਿੱਚ ਹਰ ਇੱਕ ਘਰ ਦੇ ਵਿੱਚੋਂ ਕੋਈ ਨਾ ਕੋਈ ਘੱਟੋ ਘੱਟ ਇੱਕ ਵਿਅਕਤੀ ਹੈ ਜਿਹੜਾ ਵਿਦੇਸ਼ ਦੇ ਵਿੱਚ ਸੈਟਲ ਹੈਗਾ। ਤੇ ਸੁੱਖਾ ਕਾਹਲਵਾਂ ਦੇ ਮਾਤਾ ਪਿਤਾ ਸੀਗੇ, ਉਹਨਾਂ ਨੇ ਵੀ ਸੁਪਨਾ ਦੇਖਿਆ ਸੀ ਕਿ ਉਹ ਆਪਦੇ ਬੱਚਿਆਂ ਦੇ ਸਮੇਤ ਵਿਦੇਸ਼ ਦੇ ਵਿੱਚ ਜ਼ਰੂਰ ਸੈਟਲ ਹੋਣਗੇ। ਇਸ ਇਹ ਸੁਪਨਾ ਜਿਹੜਾ ਉਹਨਾਂ ਦਾ ਜ਼ਰੂਰ ਸੀਗਾ ਕਿ ਆਪਦੇ ਦੋਨੇ ਬੱਚਿਆਂ ਸਮੇਤ ਉਹ ਵਿਦੇਸ਼ ਦੇ ਵਿੱਚ ਸੈਟਲ ਹੋਣਗੇ ਅਤੇ ਉੱਥੇ ਢੇਰ ਸਾਰਾ ਪੈਸਾ ਕਮਾਉਣਗੇ ਅਤੇ ਇੱਜ਼ਤ ਕਮਾਉਣਗੇ। ਅਤੇ ਉਹਨਾਂ ਦੇ ਵੱਲੋਂ ਵਿਦੇਸ਼ ਜਾਣ ਦੇ ਲਈ ਲਗਾਤਾਰ ਅਪਲਾਈ ਵੀ ਹੈ ਜਿਹੜਾ ਕੀਤਾ ਜਾ ਰਿਹਾ ਸੀਗਾ। ਇੱਥੇ ਦੋਸਤੋ ਤੁਹਾਨੂੰ ਮੈਂ ਦੱਸਦਾ ਕਿ ਸੁਖਦਰਸ਼ਨ ਸਿੰਘ ਜੋ ਕਿ ਸੁੱਖਾ ਕਾਹਲਵਾਂ ਦੇ ਪਿਤਾ ਸੀਗੇ, ਉਹਨਾਂ ਦਾ ਇੱਕ ਭਰਾ ਹੈ ਜਿਹੜਾ ਉਹ ਆਲਰੇਡੀ ਅਮਰੀਕਾ ਦੇ ਵਿੱਚ ਰਹਿ ਰਿਹਾ ਸੀਗਾ ਤੇ ਅਮਰੀਕਾ ਦੇ ਵਿੱਚ ਰਹਿੰਦੇ ਸੁਖਦਰਸ਼ਨ ਸਿੰਘ ਦੇ ਭਰਾ ਦੇ ਵੱਲੋਂ ਜੋ ਵੀਜ਼ਾ ਹੈਗਾ ਆਪਦੇ ਭਰਾ ਨੂੰ ਭੇਜ ਦਿੱਤਾ ਜਾਂਦਾ ਹੈਗਾ ਕਿ ਉਹ ਵੀ ਅਮਰੀਕਾ ਦੇ ਵਿੱਚ ਆ ਜਾਣ, ਜਿਸ ਤੋਂ ਬਾਅਦ ਪੂਰੇ ਪਰਿਵਾਰ ਹੈ ਜਿਹੜਾ ਉਸ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਜਾਂਦੀ ਹੈਗੀ ਆ ਤੇ ਸਾਰੇ ਪਰਿਵਾਰ ਦੇ ਵੱਲੋਂ ਆਪਦੇ ਪਾਸਪੋਰਟ ਹੈ ਜਿਹੜੇ ਉਹ ਤਿਆਰ ਕਰਵਾ ਲਏ ਜਾਂਦੇ ਹੈਗੇ ਆ। ਸੁਖਵਿੰਦਰ ਸਿੰਘ ਸੁੱਖਾ ਜਿਹੜਾ ਉਹ ਉਸ ਸਮੇਂ ਉਸਦੀ ਉਮਰ ਹੈ ਜਿਹੜੀ ਸਿਰਫ ਸਤਾਰਾਂ ਸਾਲ ਸੀਗੀ ਤੇ ਉਸਨੇ ਵੀ ਆਪਦੇ ਮਾਤਾ ਪਿਤਾ ਦੇ ਨਾਲ ਅਮਰੀਕਾ ਜਾਣਾ ਸੀ, ਪਰ ਇਸੇ ਦੌਰਾਨ ਪਿੰਡ ਦੇ ਵਿੱਚ ਦੋ ਗੁੱਟਾਂ ਦੇ ਵਿੱਚ ਝਗੜਾ ਹੋ ਜਾਂਦਾ ਹੈ। ਆਮ ਤੌਰ ਤੇ ਗੱਲ ਹੈ ਕਿ ਦੋ ਗੁੱਟਾਂ ਦੇ ਵਿੱਚ ਝਗੜਾ ਹੋ ਜਾਂਦਾ ਤਾਂ ਇਹ ਗੱਲ ਹੈ ਜਿਹੜੀ ਪੁਲਿਸ ਦੇ ਕੋਲ ਪਹੁੰਚਦੀ ਹੈਗੀ ਹੈ। ਜੋ ਦੂਜਾ ਗੁੱਟ ਸੀਗਾ ਉਸ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ ਤਾਂ ਉਸ ਦੇ ਵਿੱਚ ਸੁੱਖਾ ਕਾਹਲਵਾਂ ਸੁਖਵਿੰਦਰ ਸਿੰਘ, ਜੋ ਕਿ ਉਸ ਸਮੇਂ ਸੁੱਖਾ ਕਾਹਲਵਾਂ ਨਹੀਂ ਬਣਿਆ ਸੀਗਾ, ਸੁਖਵਿੰਦਰ ਸਿੰਘ ਦਾ ਨਾਮ ਹੈ ਜਿਹੜਾ ਉਸ ਐਫ ਆਈ ਆਰ ਦੇ ਵਿੱਚ ਦਰਜ ਹੋ ਜਾਂਦਾ ਹੈ। ਜਦੋਂ ਕਿ ਸੁਖਵਿੰਦਰ ਸਿੰਘ ਜਿਹੜਾ ਉਰਫ ਸੁੱਖਾ ਕਾਹਲਵਾਂ ਜਿਹੜਾ ਉਹ ਕਦੇ ਵੀ ਇੰਨੇ ਵੱਡੇ ਲੜਾਈ ਝਗੜੇ ਦੇ ਵਿੱਚ ਨਹੀਂ ਆਇਆ ਸੀਗਾ। ਹਾਂ, ਸਕੂਲ ਦੇ ਵਿੱਚ ਪੜ੍ਹਦੇ ਹੋਏ ਸੁਖਵਿੰਦਰ ਸਿੰਘ ਹੈ ਜਿਹੜਾ ਉਹ ਛੋਟੇ-ਮੋਟੇ ਝਗੜਿਆਂ ਦੇ ਵਿੱਚ ਜ਼ਰੂਰ ਸ਼ਾਮਿਲ ਹੁੰਦਾ ਰਿਹਾ ਸੀ, ਪਰ ਇੰਨੇ ਵੱਡੇ ਕੋਈ ਕਾਂਡ ਦੇ ਵਿੱਚ ਉਹ ਕਦੇ ਵੀ ਸ਼ਾਮਲ ਹੈ ਜਿਹੜਾ ਨਹੀਂ ਹੋਇਆ ਸੀਗਾ। ਇਸ ਤੋਂ ਬਾਅਦ ਸੁਖਵਿੰਦਰ ਸਿੰਘ ਹੈ ਜਿਹੜਾ ਉਰਫ ਸੁੱਖਾ ਕਾਹਲਵਾਂ, ਉਹਦੇ ਪਾਸਪੋਰਟ ਦੀ ਇਨਕੁਆਇਰੀ ਆਉਂਦੀ ਹੈ। ਇਨਕੁਆਇਰੀ ਆਉਣ ਤੋਂ ਬਾਅਦ ਉਹਦਾ ਪਾਸਪੋਰਟ ਤਾਂ ਜ਼ਰੂਰ ਬਣ ਜਾਂਦਾ ਹੈ, ਪਰ ਉਸਦਾ ਵੀਜ਼ਾ ਜਿਹੜਾ ਅਮਰੀਕਾ ਦਾ ਇਹ ਕਹਿ ਕੇ ਰੱਦ ਕਰ ਦਿੱਤਾ ਜਾਂਦਾ ਹੈ ਕਿ ਉਸ ਦੇ ਉੱਪਰ ਅਪਰਾਧਿਕ ਕੇਸ ਦਰਜ ਹੈ, ਇਸ ਕਰਕੇ ਉਸ ਨੂੰ ਅਮਰੀਕਾ ਦਾ ਵੀਜ਼ਾ ਜਿਹੜਾ ਨਹੀਂ ਦਿੱਤਾ ਜਾ ਸਕਦਾ ਹੈਗਾ।
ਅ, ਕਿਹਾ ਜਾਂਦਾ ਕਿ ਇਸ ਅ, ਘਟਨਾ ਤੋਂ ਬਾਅਦ ਜੋ ਸੁੱਖਾ ਕਾਹਲਵਾਂ ਦੇ ਮਾਤਾ ਪਿਤਾ ਨੇ, ਉਹ ਉਹਨੂੰ ਸਮਝਾਉਂਦੇ ਨੇਗੇ ਅ, ਕਿ ਉਸ ਦੇ ਉੱਪਰ ਦਰਜ ਜਿਹੜਾ ਮਾਮਲਾ ਹੈ, ਉਹਦੇ ਕਰਕੇ ਉਸ ਨੂੰ ਵੀਜ਼ਾ ਨਹੀਂ ਮਿਲਿਆ ਹੈਗਾ ਤੇ ਆਉਣ ਵਾਲੇ ਸਮੇਂ 'ਚ ਜਦੋਂ ਉਹ ਇਸ ਪਰਚੇ 'ਚੋਂ ਬਰੀ ਹੋ ਜਾਵੇਗਾ ਤਾਂ ਉਸ ਨੂੰ ਅਮਰੀਕਾ ਦਾ ਵੀਜ਼ਾ ਜਿਹੜਾ ਉਹ ਜ਼ਰੂਰ ਮਿਲ ਜਾਵੇਗਾ। ਅ, ਤਾਂ ਇਸ ਤੋਂ ਬਾਅਦ ਸੁੱਖੇ ਦੇ ਮਾਤਾ ਪਿਤਾ ਜਿਹੜੇ ਉਹਨੂੰ ਸਮਝਾਉਂਦੇ ਨੇ ਕਿ ਸੁੱਖਾ ਅਤੇ ਉਸ ਦਾ ਭਰਾ, ਜਿਸ ਦਾ ਨਾਂ ਸੋਨੂ ਹੁੰਦਾ ਹੈ, ਕਿ ਉਹ ਉਸਦੇ ਮਾਸੀ ਦੇ ਕੋਲ ਰਹਿਣ ਦੇ ਲਈ ਚਲੇ ਜਾਣ, ਕਿਉਂਕਿ ਉਸ ਸਮੇਂ ਸੁੱਖੇ ਦੇ ਮਾਤਾ ਪਿਤਾ ਨੇ ਜਿਹੜੇ ਉਹਨਾਂ ਨੇ ਅਮਰੀਕਾ ਜਾਣਾ ਸੀਗਾ। ਸਮਾਂ ਨਿਕਲਦਾ ਜੀ, ਸਮਾਂ ਨਿਕਲਣ ਤੋਂ ਬਾਅਦ ਸੁੱਖੇ ਦੇ ਮਾਤਾ ਪਿਤਾ ਜਿਹੜੇ ਉਹ ਅਮਰੀਕਾ ਚਲੇ ਜਾਂਦੇ ਨੇ। ਸੁੱਖਾ ਅਤੇ ਸੁੱਖੇ ਦਾ ਭਰਾ ਹੈ ਜਿਹੜਾ ਸੋਨੂ, ਉਹ ਆਪਦੀ ਮਾਸੀ ਦੇ ਕੋਲ ਚਲੇ ਜਾਂਦੇ ਨੇ। ਮਾਸੀ ਉਹਨਾਂ ਦੀ ਪਰਵਰਿਸ਼ ਕਰਦੇ ਨੇ, ਖਾਣਾ ਵਗੈਰਾ, ਪੜ੍ਹਾਈ ਵਗੈਰਾ ਸਾਰਾ ਖਰਚਾ ਦਿੰਦੇ ਨੇ। ਹਾਲਾਂਕਿ ਅਮਰੀਕਾ ਦੇ ਵਿੱਚ ਬੈਠੇ ਸੁੱਖੇ ਦੇ ਮਾਤਾ ਪਿਤਾ ਨੇ ਜਿਹੜੇ ਉਹ ਉਸਦੀ ਮਾਸੀ ਨੂੰ ਅ, ਬੱਚਿਆਂ ਦੇ ਖਰਚੇ ਦੇ ਲਈ ਪੈਸੇ ਆ ਜਿਹੜੇ ਭੇਜ ਰਹੇ ਸੀਗੇ ਅਤੇ ਜ਼ਿੰਦਗੀ ਆ ਜਿਹੜੀ ਠੀਕ ਚੱਲ ਰਹੀ ਸੀਗੀ। ਸੁੱਖਾ ਕਾਹਲਵਾਂ ਜਿਹੜਾ ਉਸ ਦੀ ਜ਼ਿੰਦਗੀ ਆ ਜਿਹੜੀ ਠੀਕ ਚੱਲ ਰਹੀ ਸੀਗੀ। ਇਸੇ ਦੌਰਾਨ ਹੀ ਸੁੱਖਾ ਕਾਹਲਵਾਂ ਜਿਹੜਾ ਉਹ ਇੱਕ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਾਂਦਾ ਹੈਗਾ। ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਦੌਰਾਨ ਜੋ ਸੁੱਖਾ ਕਾਹਲਵਾਂ ਹੈ, ਉਸ ਦੀ ਨਿਗਾਹ ਇੱਕ ਲੜਕੀ ਤੇ ਪੈਂਦੀ ਹੈ ਤੇ ਉਹ ਪਹਿਲੀ ਨਜ਼ਰ ਦੇ ਵਿੱਚ ਹੀ ਲੜਕੀ ਨੂੰ ਦੇਖਣ ਸਾਰ ਆਪਦਾ ਦਿਲ ਦੇ ਬੈਠਦਾ ਹੈ ਤੇ ਉਹ ਮਨੋ ਮਨ ਲੜਕੀ ਨੂੰ ਪਿਆਰ ਕਰਨ ਲੱਗ ਜਾਂਦਾ ਹੈਗਾ ਅਤੇ ਉਹ ਇਹ ਵੀ ਸੋਚਦਾ ਕਿ ਉਹ ਸਿਰਫ ਇਸੇ ਲੜਕੀ ਦੇ ਨਾਲ ਹੀ ਵਿਆਹ ਕਰੇਗਾ। ਅ, ਉਸੇ ਵਿਆਹ ਦੇ ਵਿੱਚ ਸੁੱਖਾ ਕਾਹਲਵਾਂ ਦੀ ਉਸ ਲੜਕੀ ਦੇ ਨਾਲ ਗੱਲਬਾਤ ਹੋਣੀ ਸ਼ੁਰੂ ਹੁੰਦੀ ਹੈ ਤੇ ਇਹ ਗੱਲਬਾਤ ਅੱਗੇ ਹੁੰਦੀ ਰਹਿੰਦੀ ਹੈਗੀ ਹੈ ਗੱਲਬਾਤ ਹੈ ਜਿਹੜੀ। ਅ, ਇਸ ਤੋਂ ਬਾਅਦ ਅ, ਜੋ ਲੜਕੀ, ਪਰ ਇੱਥੇ ਇੱਕ ਨਾ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦਾ, ਤੇ ਇੱਕ ਫਿਲਮੀ ਸੀਨ ਹੈ ਜਿਹੜਾ ਉਹ ਵੀ ਜਿਵੇਂ ਆਪਾਂ ਅਕਸਰ ਫਿਲਮਾਂ ਦੇ ਵਿੱਚ ਦੇਖਦੇ ਹਾਂ ਉਹ ਵੀ ਆਉਂਦਾ ਹੈ। ਕੀ ਆਉਂਦਾ ਜੀ ਕਿ ਲੜਕਾ ਜਿਹੜਾ ਉਹ ਠੀਕ ਠਾਕ ਘਰੋਂ ਸੀਗਾ, ਲੜਕੀ ਸੀਗੀ ਬਹੁਤ ਜ਼ਿਆਦਾ ਅਮੀਰ ਘਰ ਤੋਂ, ਤੇ ਇਸ ਕਰਕੇ ਉਹਨਾਂ ਦਾ ਮੇਲ ਹੋਣਾ ਕਾਫੀ ਔਖਾ ਸੀਗਾ। ਪਰ ਸੁੱਖਾ ਕਾਹਲਵਾਂ ਦੇ ਮਾਤਾ ਪਿਤਾ ਅਮਰੀਕਾ ਦੇ ਵਿੱਚ ਰਹਿੰਦੇ ਸੀਗੇ, ਇਸ ਕਰਕੇ ਥੋੜ੍ਹਾ ਜਿਹਾ ਸੁੱਖਾ ਕਾਹਲਵਾਂ ਦਾ ਸਟੇਟਸ ਹੈ ਜਿਹੜਾ ਹਾਈ ਹੋ ਜ਼ਰੂਰ ਹੋ ਚੁੱਕਿਆ ਸੀਗਾ। ਇਸ ਪੂਰੇ ਮਾਮਲੇ ਤੋਂ ਬਾਅਦ ਇਹਨਾਂ ਦੀ ਕਹਾਣੀ ਹੈ ਜਿਹੜੀ ਅੱਗੇ ਵੱਧਦੀ ਜਾਂਦੀ ਹੈ ਤੇ ਲੜਕੀ ਹੈ ਜਿਹੜੀ ਅ, ਉਹ ਆਪਦੀ ਪੜ੍ਹਾਈ ਪੂਰੀ ਕਰ ਲੈਂਦੀ ਆ ਤੇ ਉਸ ਨੂੰ ਅੱਗੇ ਦੀ ਪੜ੍ਹਾਈ ਦੇ ਲਈ ਅਤੇ ਅੱਗੇ ਕੰਮ ਦੇ ਲਈ ਉਸ ਨੂੰ ਅ, ਜੋ ਆਸਟ੍ਰੇਲੀਆ ਦਾ ਵੀਜ਼ਾ ਮਿਲ ਜਾਂਦਾ ਹੈ ਤੇ ਜੋ ਲੜਕੀ ਹੈਗੀ ਹੈ, ਅ, ਲੜਕੀ ਆਸਟ੍ਰੇਲੀਆ ਚਲੀ ਜਾਂਦੀ ਹੈ ਤੇ ਉਸ ਤੋਂ ਬਾਅਦ ਜੋ ਸੁੱਖਾ ਕਾਹਲਵਾਂ ਹੈਗਾ ਇਕੱਲਾ ਉਦਾਸ ਰਹਿਣ ਲੱਗ ਜਾਂਦਾ ਹੈ ਅਤੇ ਇਸ ਉਦਾਸੀ ਨੂੰ ਦੇਖਦੇ ਹੋਏ ਉਸਦੇ ਦੋਸਤ ਉਸ ਨੂੰ ਪੁੱਛਦੇ ਆ ਕਿ ਉਹ ਇੰਨਾ ਉਦਾਸ ਹੈ ਜਿਹੜਾ ਕਿਉਂ ਰਹਿ ਰਿਹਾ ਹੈਗਾ। ਤਾਂ ਇਸ ਤੋਂ ਬਾਅਦ ਸੁੱਖਾ ਕਾਹਲਵਾਂ ਜੋ ਆਪਦੇ ਦੋਸਤ, ਇੱਥੇ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦਾ, ਇਸ ਦੇ ਜੋ ਦੋਸਤ ਬਣੇ ਸੀਗੇ ਉਹ ਕਾਫੀ ਜ਼ਿਆਦਾ ਬਦਮਾਸ਼ ਟਾਈਪ ਦੇ ਦੋਸਤ ਸੀਗੇ ਅਤੇ ਸੁੱਖੇ ਕਾਹਲਵੇਂ ਦੇ ਮਾਤਾ ਪਿਤਾ ਨੇ ਉਹ ਅਮਰੀਕਾ ਸੀਗੇ, ਇਸ ਕਰਕੇ ਘਰੇ ਕੋਈ ਟੋਕਣ ਵਾਲਾ ਹੈ ਨਹੀਂ ਸੀ। ਇਸ ਦੀ ਮਾੜੀ ਸੰਗਤ ਹੈ ਜਿਹੜੀ ਸੁੱਖਾ ਕਾਹਲਵਾਂ ਦੀ ਸ਼ੁਰੂ ਹੋ ਚੁੱਕੀ ਸੀਗੀ।
ਅ, ਜਦੋਂ ਸੁੱਖਾ ਕਾਹਲਵਾਂ ਆਪਦੇ ਦੋਸਤਾਂ ਨੂੰ ਦੱਸਦਾ ਹੈ ਕਿ ਉਹ ਇੱਕ ਲੜਕੀ ਨੂੰ ਪਿਆਰ ਕਰਦਾ ਤੇ ਉਹ ਆਸਟ੍ਰੇਲੀਆ ਚਲੀ ਗਈ ਹੈਗੀ ਹੈ, ਪਰ ਉਹ ਵਿਆਹ ਉਸੇ ਦੇ ਨਾਲ ਕਰਵਾਉਣਾ ਚਾਹੁੰਦਾ ਹੈਗਾ। ਇਸ ਪੂਰੇ ਮਾਮਲੇ ਤੋਂ ਬਾਅਦ ਕੁਝ ਸਮਾਂ ਬੀਤਣ ਤੋਂ ਬਾਅਦ ਹੀ ਜੋ ਸੁੱਖਾ ਅ, ਹੈਗਾ, ਉਸਦੇ ਦੋਸਤ ਹੈ ਜਿਹੜੇ ਉਸ ਲੜਕੀ ਨੂੰ ਅ, ਜੋ ਆਸਟ੍ਰੇਲੀਆ ਰਹਿੰਦੀ ਹੈ ਉਸ ਨੂੰ ਕੰਟੈਕਟ ਕਰਦੇ ਹੈਗੇ ਆ ਤੇ ਉਸ ਨੂੰ ਦੱਸਦੇ ਆ ਕਿ ਸੁੱਖਾ ਕਾਹਲਵਾਂ ਹੈ ਜਿਹੜਾ ਉਸ ਨਾਲ ਵਿਆਹ ਕਰਾਉਣਾ ਚਾਹੁੰਦਾ ਹੈ। ਅ, ਕੁਝ ਸਮੇਂ ਬਾਅਦ ਹੀ ਜੋ ਲੜਕੀ ਆਸਟ੍ਰੇਲੀਆ ਦੇ ਵਿੱਚੋਂ ਅ, ਇੰਡੀਆ ਆਪਦੇ ਮਾਂ-ਬਾਪ ਨੂੰ ਦੱਸੇ ਬਿਨਾਂ ਆ ਜਾਂਦੀ ਹੈ, ਜਿੱਥੇ ਗਿਆਰਾਂ ਅਕਤੂਬਰ ਦੋ ਹਜ਼ਾਰ ਅੱਠ ਨੂੰ ਸੁੱਖਾ ਕਾਹਲਵਾਂ ਤੇ ਉਸ ਲੜਕੀ ਦਾ ਵਿਆਹ ਹੋ ਜਾਂਦਾ ਹੈ। ਅ, ਵਿਆਹ ਕਰਵਾਉਣ ਤੋਂ ਬਾਅਦ ਲੜਕੀ ਹੈ ਜਿਹੜੀ ਵਾਪਸ ਆਸਟ੍ਰੇਲੀਆ ਚਲੀ ਜਾਂਦੀ ਹੈ ਅਤੇ ਇਸ ਜੋ ਲੜਕੀ ਦਾ ਵਿਆਹ ਸੁੱਖਾ ਕਾਹਲਵਾਂ ਦੇ ਨਾਲ ਹੋਇਆ ਸੀ, ਇਸ ਵਿਆਹ ਦੇ ਬਾਰੇ ਲੜਕੀ ਦੇ ਜੋ ਮਾਤਾ-ਪਿਤਾ ਹੈਗੇ ਆ ਉਹਨਾਂ ਨੂੰ ਕੋਈ ਜਾਣਕਾਰੀ ਹੈ ਜਿਹੜੀ ਨਹੀਂ ਹੁੰਦੀ ਹੈਗੀ। ਕੁਝ ਸਮਾਂ ਹੋਰ ਬੀਤਦਾ ਹੈ, ਸਮਾਂ ਬੀਤਦਾ ਬੀਤਦਾ ਅੱਗੇ ਜਾਂਦਾ ਸਮਾਂ, ਤਾਂ ਸੁੱਖਾ ਕਾਹਲਵਾਂ ਦਾ ਪਾਸਪੋਰਟ ਇੱਕ ਵਾਰ ਫੇਰ ਤੋਂ ਬਣ ਜਾਂਦਾ ਹੈ। ਇਸ ਵਾਰ ਰੱਬ ਦੀ ਕਿਰਪਾ ਹੋਈ, ਉਸ ਦਾ ਆਸਟ੍ਰੇਲੀਆ ਦਾ ਵੀਜ਼ਾ ਵੀ ਲੱਗ ਜਾਂਦਾ ਹੈ। ਆਸਟ੍ਰੇਲੀਆ ਦਾ ਵੀਜ਼ਾ ਲੱਗਣ ਦੀ ਉਸ ਨੂੰ ਕਾਫੀ ਖੁਸ਼ੀ ਹੁੰਦੀ ਹੈ। ਆਸਟ੍ਰੇਲੀਆ ਉਸ ਦੀ ਪਤਨੀ ਪਹਿਲਾਂ ਹੀ ਰਹਿ ਰਹੀ ਹੁੰਦੀ ਹੈ, ਤਾਂ ਉਹ ਆਸਟ੍ਰੇਲੀਆ ਚਲਾ ਜਾਂਦਾ ਹੈਗਾ। ਆਸਟ੍ਰੇਲੀਆ ਜਾਣ ਤੋਂ ਬਾਅਦ ਉੱਥੇ ਜਾ ਕੇ ਅ, ਕਾਫੀ ਅ, ਜੋ ਸੁੱਖਾ ਹੈਗਾ ਕਾਹਲਵਾਂ ਖੁਸ਼ ਹੁੰਦਾ ਹੈ ਕਿ ਉਹ ਆਪਦੀ ਜ਼ਿੰਦਗੀ ਦੇ ਸੁਪਨੇ ਹੁਣ ਇੱਥੇ ਪੂਰੇ ਕਰ ਸਕੇਗਾ, ਉਸਦੀ ਪਤਨੀ ਹੈ, ਉਸਦਾ ਪਿਆਰ ਉਸਦੇ ਨਾਲ ਹੈ ਤੇ ਉੱਥੇ ਉਹ ਆਪਦੀ ਜ਼ਿੰਦਗੀ ਬਤੀਤ ਕਰਨੀ ਸ਼ੁਰੂ ਕਰਦਾ ਹੈ। ਅ, ਇੱਥੇ ਇੱਕ ਤੁਹਾਨੂੰ ਮੈਂ ਹੋਰ ਦੱਸਦਾ ਦੋਸਤੋ ਕਿ ਸੁੱਖਾ ਕਾਹਲਵਾਂ ਦੀ ਪਤਨੀ ਸੀਗੀ ਜਿਹੜੀ ਉਹ ਬਹੁਤ ਪੜ੍ਹੀ ਲਿਖੀ ਸੀਗੀ ਤੇ ਉਹ ਇੱਕ ਚੰਗੀ ਕੰਪਨੀ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਜੌਬ ਕਰਦੀ ਸੀਗੀ, ਜਦਕਿ ਸੁੱਖਾ ਕਾਹਲਵਾਂ ਹੈ ਜਿਹੜਾ ਉਹ ਕੋਈ ਵੀ ਕੰਮ ਨਹੀਂ ਕਰਦਾ ਸੀ, ਉਹ ਘਰੇ ਰਹਿੰਦਾ ਸੀ ਤੇ ਘਰ ਦੇ ਸਾਰੇ ਕੰਮ ਹੈ ਜਿਹੜੇ ਉਹ ਸੁੱਖਾ ਕਾਹਲਵਾਂ ਕਰਦਾ ਸੀਗਾ। ਅ, ਘਰ ਦੇ ਕੰਮ ਕਰਨ ਦੇ ਕਾਰਨ ਜੋ ਉਹਦੇ ਵਿੱਚ ਇੱਕ ਬੰਦਿਆਂ ਦੀ ਈਗੋ ਨਹੀਂ ਹੁੰਦੀ ਕਿ ਮੈਂ ਬੰਦਾ ਹੋ ਕੇ ਘਰ ਦੇ ਕੰਮ ਕਿਉਂ ਕਰਾਂ, ਇਸ ਤਰ੍ਹਾਂ ਦੀਆਂ ਚੀਜ਼ਾਂ ਉਹਦੇ ਮਨ ਦੇ ਵਿੱਚ ਘਰ ਕਰ ਜਾਂਦੀਆਂ ਹੈਗੀਆਂ ਤੇ ਉਹਨੂੰ ਹੀਨ ਭਾਵਨਾ ਦਾ ਉਹ ਸ਼ਿਕਾਰ ਹੋ ਜਾਂਦਾ ਹੈਗਾ। ਸਮਾਂ ਲੰਘਦਾ ਜਾਂਦਾ ਹੈ ਤੇ ਇੱਕ ਦਿਨ ਨਾ ਸੁੱਖਾ ਕਾਹਲਵਾਂ ਜਿਹੜਾ ਆਪਦੇ ਘਰ ਦਾ ਰਾਸ਼ਨ ਲੈਣ ਦੇ ਲਈ ਆਸਟ੍ਰੇਲੀਆ ਦੇ ਵਿੱਚ ਅ, ਜੋ ਬਾਜ਼ਾਰ ਦੇ ਵਿੱਚ ਆਪਦੇ ਘਰ ਦਾ ਰਾਸ਼ਨ ਲੈਣ ਦੇ ਲਈ ਜਾਂਦਾ ਹੈਗਾ, ਤਾਂ ਜਦੋਂ ਉਹ ਬਾਜ਼ਾਰ ਦੇ ਵਿੱਚ ਜਾਂਦਾ ਹੈ ਤਾਂ ਉੱਥੇ ਇੱਕ ਅ, ਜੋ ਵਿਅਕਤੀ ਹੁੰਦਾ ਉੱਥੋਂ ਦਾ ਨਿਵਾਸੀ, ਆਸਟ੍ਰੇਲੀਆ ਦਾ ਨਿਵਾਸੀ ਹੁੰਦਾ ਹੈਗਾ, ਉਹ ਅ, ਜੋ ਉਸਦੇ ਚਾਕੂ ਮਾਰ ਦਿੰਦਾ ਸੁੱਖਾ ਕਾਹਲਵਾਂ ਦੇ। ਸੁੱਖਾ ਕਾਹਲਵਾਂ ਇਸ ਜੋ ਕਾਂਡ ਹੈਗਾ ਉਹਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਜ਼ਖਮੀ ਹੋਇਆ ਸੁੱਖਾ ਕਾਹਲਵਾਂ ਕਾਫੀ ਗੁੱਸੇ ਦੇ ਨਾਲ ਭਰਿਆ ਹੋਇਆ ਘਰ ਦੇ ਵਿੱਚ ਆਉਂਦਾ ਹੈਗਾ ਅਤੇ ਉਹ ਆਪਦੀ ਪਤਨੀ ਹੈ ਜਿਹੜੀ ਉਹ ਕਾਫੀ ਉਸਦੇ ਜੋ ਦੇਖ ਕੇ ਚਿੰਤਿਤ ਹੋ ਜਾਂਦੀ ਹੈ ਕਿ ਉਸਦੇ ਚਾਕੂ ਲੱਗਿਆ ਹੈਗਾ। ਸੁੱਖਾ ਕਾਹਲਵਾਂ ਕਾਫੀ ਗੁੱਸੇ ਦੇ ਨਾਲ ਆਪਦੀ ਪਤਨੀ ਦੇ ਨਾਲ ਲੜਾਈ ਝਗੜਾ ਕਰਦਾ ਹੈ ਅਤੇ ਉਹ ਉਸ ਤੇ ਦੋਸ਼ ਲਾਉਂਦਾ ਹੈਗਾ ਕਿ ਅ, ਉਸਦੀ ਪਤਨੀ ਦੇ ਆਸਟ੍ਰੇਲੀਆ ਦੇ ਵਿੱਚ ਰਹਿੰਦੇ ਕਿਸੇ ਬੰਦੇ ਦੇ ਨਾਲ ਪ੍ਰੇਮ ਸੰਬੰਧ ਨੇ ਅਤੇ ਅ, ਉਸਦੇ ਪ੍ਰੇਮੀ ਨੇ ਹੀ ਉਸ ਨੂੰ ਅ, ਰਾਹ ਦਾ ਰੋੜਾ ਹਟਾਉਣ ਦੇ ਲਈ ਉਸ ਤੇ ਚਾਕੂ ਦੇ ਨਾਲ ਹਮਲਾ ਕੀਤਾ। ਇਹ ਸੁਣ ਕੇ ਸੁੱਖਾ ਅ, ਕਾਹਲਵਾਂ ਦੀ ਪਤਨੀ ਹੈ ਜਿਹੜੀ ਉਹ ਕਾਫੀ ਗੁੱਸਾ ਹੋ ਜਾਂਦੀ ਹੈ ਅਤੇ ਉਹਨਾਂ ਦੇ ਵਿੱਚ ਕਾਫੀ ਦੋਨਾਂ ਦੇ ਵਿੱਚ ਝਗੜਾ ਹੁੰਦਾ ਹੈ ਅਤੇ ਇਸ ਝਗੜੇ ਤੋਂ ਬਾਅਦ ਸੁੱਖਾ ਕਾਹਲਵਾਂ ਬਿਨਾਂ ਦੱਸੇ ਹੀ ਆਪਦੀ ਪਤਨੀ ਨੂੰ ਬਿਨਾਂ ਦੱਸੇ ਹੀ ਆਸਟ੍ਰੇਲੀਆ ਤੋਂ ਵਾਪਸ ਜਲੰਧਰ ਆਪਦੇ ਪਿੰਡ ਕਾਹਲਵਾਂ ਆ ਜਾਂਦਾ ਹੈ।
ਇੱਥੇ ਦੋਸਤੋ, ਤੁਹਾਨੂੰ ਮੈਂ ਇਹ ਵੀ ਦੱਸਦਾ ਕਿ ਜੋ ਆਸਟ੍ਰੇਲੀਆ ਜਾਣ ਤੋਂ ਪਹਿਲਾਂ ਉਸਦੇ ਜੋ ਦੋਸਤ ਸੀਗੇ, ਜੋ ਕਿ ਛੋਟੇ-ਮੋਟੇ ਬਦਮਾਸ਼ ਸੀਗੇ, ਹੁਣ ਉਹਨਾਂ ਦੇ ਸੰਬੰਧ ਵੱਡੇ-ਵੱਡੇ ਗੈਂਗਸਟਰਾਂ ਨਾਲ ਹੋ ਚੁੱਕੇ ਸੀਗੇ। ਸੁੱਖਾ ਕਾਹਲਵਾਂ ਹੈ ਜਿਹੜਾ, ਉਹ ਵੀ ਬਦਮਾਸ਼ੀ ਦੇ ਵਿੱਚ ਪੈਰ ਧਰਨਾ ਸ਼ੁਰੂ ਕਰ ਚੁੱਕਿਆ ਸੀਗਾ। ਉਸ ਦੇ ਵੀ ਸੰਬੰਧ ਹੈ ਜਿਹੜੇ ਵੱਡੇ-ਵੱਡੇ ਗੈਂਗਸਟਰਾਂ ਦੇ ਨਾਲ ਹੋਣੇ ਸ਼ੁਰੂ ਹੋ ਚੁੱਕੇ ਸੀਗੇ, ਜਿਨ੍ਹਾਂ ਚੋਂ ਲਾਰੈਂਸ ਬਿਸ਼ਨੋਈ, ਪ੍ਰੇਮਾ ਲਾਹੌਰੀਆ, ਵਿੱਕੀ ਗੌਂਡਰ, ਲਵਲੀ ਬਾਵਾ, ਇਸ ਤਰ੍ਹਾਂ ਦੇ ਕਈ ਗੈਂਗਸਟਰਾਂ ਦੇ ਨਾਲ ਉਸਦੇ ਸੰਬੰਧ ਹੈ ਜਿਹੜੇ ਬਣਨੇ ਸ਼ੁਰੂ ਹੋ ਜਾਂਦੇ ਆ। ਤੇ ਇਸ ਸਮੇਂ ਦੌਰਾਨ ਹੀ ਅ, ਜੋ ਸੁੱਖਾ ਕਾਹਲਵਾਂ ਹੈਗਾ, ਉਹ ਅ, ਲਗਾਤਾਰ ਅਪਰਾਧ ਦੀ ਦੁਨੀਆ ਦੇ ਵੱਲ ਵੱਧਦਾ ਜਾਂਦਾ ਹੈ।